ਭਾਜਪਾ ਨੇਤਾ ਆਰਪੀ ਸਿੰਘ ਦਿਲਜੀਤ ਦੋਸਾਂਝ ਦੇ ਸਮਰਥਨ ਵਿੱਚ ਸਾਹਮਣੇ ਆਏ। ਉਨ੍ਹਾਂ ਨੂੰ 'ਰਾਸ਼ਟਰੀ ਸੰਪਤੀ' ਕਿਹਾ। ਆਰਪੀ ਸਿੰਘ ਨੇ ਦਿਲਜੀਤ ਦੀ ਨਾਗਰਿਕਤਾ ਰੱਦ ਕਰਨ ਦੀ F W I S ਦੀ ਮੰਗ ਨੂੰ ਬੇਤੁਕਾ ਦੱਸਿਆ। ਸਰਦਾਰ ਜੀ ਤਿੰਨ ਦੇ ਬਾਈਕਾਟ ਅਤੇ ਵਿਵਾਦਾਂ ਦੇ ਵੱਧ ਰਹੇ ਸੱਦਿਆਂ ਦੇ ਵਿਚਕਾਰ, ਦਿਲਜੀਤ ਦੋਸਾਂਝ ਭਾਜਪਾ ਦੇ ਰਾਸ਼ਟਰੀ ਬੁਲਾਰੇ ਆਰਪੀ ਸਿੰਘ ਦਾ ਸਮਰਥਨ ਪ੍ਰਾਪਤ ਕਰਨ ਵਿੱਚ ਕਾਮਯਾਬ ਹੋ ਗਏ ਹਨ, ਜਿਨ੍ਹਾਂ ਨੇ ਉਨ੍ਹਾਂ ਨੂੰ 'ਰਾਸ਼ਟਰੀ ਸੰਪਤੀ' ਦੱਸਿਆ ਹੈ। ਆਰਪੀ ਸਿੰਘ ਨੇ ਦਿਲਜੀਤ ਦੀ ਨਾਗਰਿਕਤਾ ਰੱਦ ਕਰਨ ਦੀ F W I S ਦੀ ਮੰਗ ਨੂੰ ਬੇਤੁਕਾ ਦੱਸਿਆ। ਉਸ ਨੇ ਆਪਣੇ ਸੋਸ਼ਲ ਮੀਡੀਆ 'ਤੇ ਕਿਹਾ, "ਦਿਲਜੀਤ ਦੋਸਾਂਝ ਸਿਰਫ਼ ਇੱਕ ਮਸ਼ਹੂਰ ਕਲਾਕਾਰ ਨਹੀਂ ਹਨ, ਉਹ ਇੱਕ ਰਾਸ਼ਟਰੀ ਸੰਪਤੀ ਅਤੇ ਭਾਰਤੀ ਸੱਭਿਆਚਾਰ ਦੇ ਇੱਕ ਵਿਸ਼ਵਵਿਆਪੀ ਰਾਜਦੂਤ ਹਨ। F W I C E ਵੱਲੋਂ ਇੱਕ ਅਣਜਾਣੇ ਅਤੇ ਘਟਨਾ ਤੋਂ ਪਹਿਲਾਂ ਦੀ ਫਿਲਮ ਸ਼ੂਟ 'ਤੇ ਉਸ ਦੀ ਭਾਰਤੀ ਨਾਗਰਿਕਤਾ ਰੱਦ ਕਰਨ ਦੀ ਮੰਗ ਨਾ ਸਿਰਫ਼ ਅਨੁਚਿਤ ਹੈ ਬਲਕਿ ਹੈਰਾਨ ਕਰਨ ਵਾਲੀ ਹੈ। ਉਸ ਨੇ ਅੱਗੇ ਕਿਹਾ ਕਿ ਇਹ ਫਿਲਮ ਪਹਿਲਗਾਮ ਹਮਲੇ ਤੋਂ ਪਹਿਲਾਂ ਸ਼ੂਟ ਕੀਤੀ ਗਈ ਸੀ ਅਤੇ ਉਸ ਦੇ ਵਰਗੇ ਰਾਸ਼ਟਰੀ ਸੰਪਤੀ ਨੂੰ ਬਦਨਾਮ ਨਹੀਂ ਕੀਤਾ ਜਾਣਾ ਚਾਹੀਦਾ। ਇੱਕ ਪਾਕਿਸਤਾਨੀ ਅਦਾਕਾਰਾ ਵਾਲੀ ਫਿਲਮ ਪਹਿਲਗਾਮ ਹਮਲੇ ਤੋਂ ਪਹਿਲਾਂ ਸ਼ੂਟ ਕੀਤੀ ਗਈ ਸੀ। ਜੇਕਰ ਕੋਈ ਦੁੱਖ ਹੈ, ਤਾਂ ਇਸ ਨੂੰ ਬਾਈਕਾਟ ਰਾਹੀਂ ਜਾਂ ਫਿਲਮ ਨੂੰ ਭਾਰਤ ਵਿੱਚ ਨਾ ਦਿਖਾਉਣ 'ਤੇ ਜ਼ੋਰ ਦੇ ਕੇ ਪ੍ਰਗਟ ਕੀਤਾ ਜਾ ਸਕਦਾ ਹੈ। ਪਰ ਦਿਲਜੀਤ ਦੀ ਦੇਸ਼ ਭਗਤੀ 'ਤੇ ਹਮਲਾ ਕਰਨਾ ਅਤੇ ਅਜਿਹੇ ਅਤਿਅੰਤ ਕਦਮ ਦੀ ਮੰਗ ਕਰਨਾ ਸਿਰਫ਼ ਤਰਕਹੀਣ ਹੈ, ਉਸ ਨੇ ਅੱਗੇ ਕਿਹਾ। ਟੀਵੀ ਐਂਕਰ ਪਾਕਿਸਤਾਨੀਆਂ ਨੂੰ ਟੀਆਰਪੀ ਲਈ ਰੋਜ਼ਾਨਾ ਸੱਦਾ ਦਿੰਦੇ ਹਨ। ਕੀ ਅਸੀਂ ਉਨ੍ਹਾਂ ਦੀ ਦੇਸ਼ ਭਗਤੀ 'ਤੇ ਸਵਾਲ ਉਠਾਉਂਦੇ ਹਾਂ? ਆਓ ਰਾਸ਼ਟਰਵਾਦ ਨੂੰ ਹਥਿਆਰ ਨਾ ਬਣਾਈਏ, ਉਸ ਨੇ ਅੱਗੇ ਕਿਹਾ। ਇਸ ਦੌਰਾਨ ਆਰਪੀ ਸਿੰਘ ਨੇ ਇਸ ਤੱਥ 'ਤੇ ਵੀ ਸਵਾਲ ਉਠਾਇਆ ਹੈ ਕਿ ਘਾਤਕ ਪਹਿਲਗਾਮ ਹਮਲੇ ਤੋਂ ਥੋੜ੍ਹੀ ਦੇਰ ਪਹਿਲਾਂ ਭਾਰਤੀ ਕ੍ਰਿਕਟ ਟੀਮ ਨੇ ਪਾਕਿਸਤਾਨ ਨਾਲ ਮੈਚ ਖੇਡਿਆ ਸੀ, ਪਰ ਉਨ੍ਹਾਂ 'ਤੇ ਕੋਈ ਇਤਰਾਜ਼ ਨਹੀਂ ਉਠਾਇਆ ਗਿਆ ਸੀ। ਕੀ ਉਦੋਂ ਕੋਈ ਦੋਹਰਾ ਜਾਂ ਕੋਈ ਹੋਰ ਇਤਰਾਜ਼ ਸੀ? ਉਸ ਨੇ ਕਿਹਾ, ਜਿਵੇਂ ਕਿ ਸਰਦਾਰ ਜੀ ਤਿੰਨ ਵਿੱਚ ਇੱਕ ਪਾਕਿਸਤਾਨੀ ਅਦਾਕਾਰਾ ਦੀ ਕਾਸਟਿੰਗ ਨੂੰ ਲੈ ਕੇ ਵਿਵਾਦ ਵੱਧਦਾ ਜਾ ਰਿਹਾ ਸੀ। ਪੰਜਾਬੀ ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਨੇ ਇੱਕ ਸਪਸ਼ਟੀਕਰਨ ਜਾਰੀ ਕੀਤਾ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਫਿਲਮ ਫਰਵਰੀ ਵਿੱਚ ਸ਼ੂਟ ਕੀਤੀ ਗਈ ਸੀ। ਪਹਿਲਗਾਮ ਹਮਲੇ ਅਤੇ ਉਸ ਤੋਂ ਬਾਅਦ ਹੋਏ ਆਪਰੇਸ਼ਨ ਸਿੰਦੂਰ ਕਾਰਨ ਭਾਰਤ ਪਾਕਿਸਤਾਨ ਵਿੱਚ ਲੜਾਈ ਤੋਂ ਪਹਿਲਾਂ। ਧੰਨਵਾਦ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਸ਼ੇਅਰ ਕਰਨਾ ਨਾ ਭੁੱਲੋ।